ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, akali ਸਿਆਸਤ ਦੀ ਲੜਾਈ ਜਿਹੜੀ ਹੈ ਉਹ ਰੁਕਣ ਦਾ ਨਾਂ ਨਹੀਂ ਲੈ ਰਹੀ ਹੈ ਤੇ ਹੁਣ ਤਾਜ਼ਾ ਸਥਿਤੀ ਦੀ ਗੱਲ ਕਰ ਲਈਏ ਤਾਂ akali ਸਿਆਸਤ ਦੀ ਆਪਸੀ ਲੜਾਈ ਦਾ ਇੱਕ ਨਵਾਂ ਦੌਰ ਸ਼ੁਰੂ ਹੋਇਆ। ਸਭ ਤੋਂ ਪਹਿਲਾਂ ਤਾਂ ਇਹ ਗੱਲ ਜ਼ਰੂਰ ਸਾਂਝੀ ਕਰਨਾ, ਜਿਹੜਾ ਕ੍ਰਿਮੀਨਲ ਕੇਸ ਦਰਜ ਕਰਵਾਉਣ ਦਾ ਐਲਾਨ ਕੀਤਾ ਹੈ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ, ਪਰ ਇਸ ਪਿੱਛੇ ਕੀ ਕੀ ਤਰਕ ਨੇ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ। ਤੇ giani harpreet singh ਉਹਨਾਂ ਦਾ ਪੰਜ ਮੈਂਬਰੀ ਕਮੇਟੀ ਵੱਲੋਂ ਜੋ ਹੈ ਕੋਈ ਪ੍ਰਤੀਕਰਮ ਆਇਆ ਇਸ ਸਭ ਦੇ ਉੱਪਰ, ਇਹ ਵੀ ਗੱਲ ਜ਼ਰੂਰ ਸਾਂਝੀ ਕਰਨਾ। ਤੇ ਕੀ ਇਹ ਮਸਲਾ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੀਦਾ ਹੈ ਜਾਂ ਕੋਰਟ ਕਚਹਿਰੀਆਂ ਵਿੱਚ ਜਾਣਾ ਚਾਹੀਦਾ ਹੈ, ਇਹ ਇੱਕ ਵੱਡਾ ਸਵਾਲ ਜ਼ਰੂਰ ਹੈ ਜਦੋਂ ਕਿ ਕ੍ਰਿਮੀਨਲ ਕੇਸ ਦਰਜ ਕਰਵਾਉਣ ਦਾ ਐਲਾਨ ਕਰਦਾ ਸੁਖਬੀਰ ਸਿੰਘ ਬਾਦਲ ਦਾ ਧੜਾ। ਸੋ ਇਸ ਉੱਪਰ ਪੂਰਾ ਹੁਣ ਜੋ ਇਹ ਬਣ ਚੁੱਕਿਆ ਮਾਹੌਲ, ਇਸ ਉੱਪਰ ਗੱਲ ਸਾਂਝੀ ਕਰਨਾ ਔਰ ਪੂਰੇ ਵਿਸਥਾਰ ਦੇ ਨਾਲ ਜ਼ਰੂਰ ਸਾਰਿਆਂ ਨੂੰ ਇਹ ਗੱਲ ਸਮਝਾਇਓ।
ਦੇਖੋ, akali ਸਿਆਸਤ ਦੇ ਵਿੱਚ ਇਸ ਵਕਤ ਤੂਫਾਨ ਮਚਿਆ ਪਿਆ। ਭਾਵੇਂ ਭਰਤੀ ਕਮੇਟੀ ਨੇ akali dal ਨੂੰ ਪੁਨਰ ਸੁਰਜੀਤ ਕਰ ਦਿੱਤਾ ਹੈ ਔਰ ਉਹਨਾਂ ਨੇ ਭਰਤੀ ਕਰਕੇ 15 ਲੱਖ ਦੇ ਕਰੀਬ ਭਰਤੀ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੌਸ਼ਨੀ ਦੇ ਵਿੱਚ ਜਿਹੜਾ ਕਾਰਜ ਸੌਂਪਿਆ ਗਿਆ ਸੀ ਉਹਨੂੰ ਪੂਰਨ ਕਰਨ ਦਾ ਦਾਅਵਾ ਵੀ ਕਰ ਦਿੱਤਾ ਹੈ। ਔਰ ਜਿਹੜਾ ਇਜਲਾਸ ਹੋਇਆ ਪਰਸੋਂ, ਉਹਦੇ ਵਿੱਚ giani harpreet singh ਨੂੰ ਪ੍ਰਧਾਨ ਚੁਣ ਲਿਆ ਗਿਆ ਔਰ panthak ਕੌਂਸਲ ਦੇ ਚੇਅਰਮੈਨ ਬਣੇ ਨੇ ਬੀਬੀ ਸਤਵੰਤ ਕੌਰ। ਔਰ ਇਹ ਲਗਾਤਾਰ ਸਵਾਲ ਖੜ੍ਹਾ ਸੀ ਕਿ ਜਦੋਂ ਡੈਲੀਗੇਟ ਇਜਲਾਸ ਦੇ ਵਿੱਚ ਪ੍ਰਧਾਨ ਚੁਣਿਆ ਜਾਂਦਾ ਹੈ, ਕੀ ਕੋਈ ਨਵੀਂ ਧਿਰ ਬਣੇਗੀ ਜਾਂ akali dal ਪੁਨਰ ਸੁਰਜੀਤ ਦੇ ਨਾਂ ਤੇ ਪ੍ਰਧਾਨ ਚੁਣਿਆ ਜਾਏਗਾ ਜਾਂ shiromani akali dal ਦਾ ਪ੍ਰਧਾਨ ਚੁਣਨ ਦਾ ਦਾਅਵਾ ਕੀਤਾ ਜਾਏਗਾ। ਇਹ ਗੱਲ ਸਾਫ਼ ਹੋ ਗਈ ਕਿ giani harpreet singh ਨੂੰ ਜਦੋਂ ਡੈਲੀਗੇਟ ਇਜਲਾਸ 'ਚ ਪ੍ਰਧਾਨ ਚੁਣਿਆ ਗਿਆ ਤੇ ਇਹ ਦਾਅਵਾ ਕੀਤਾ ਗਿਆ ਹੈ ਕਿ shiromani akali dal ਦਾ ਪ੍ਰਧਾਨ ਹੀ ਉਹਨਾਂ ਨੂੰ ਚੁਣਿਆ ਗਿਆ। ਔਰ giani harpreet singh ਨੇ ਵੀ ਮੰਚ ਤੋਂ ਸਾਰਿਆਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੂੰ shiromani akali dal ਦਾ ਪ੍ਰਧਾਨ ਚੁਣਿਆ ਗਿਆ। ਇੱਥੇ ਤੱਕ ਗੱਲ ਸਮਝ ਆ ਰਹੀ ਸੀ। ਇੱਥੇ ਤੱਕ ਗੱਲ ਇਸ ਰੂਪ 'ਚ ਵੀ ਸਮਝ ਆ ਰਹੀ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਜਦੋਂ 7 ਮੈਂਬਰੀ ਕਮੇਟੀ ਬਣੀ, ਉਹ ਲਗਭਗ ਪ੍ਰਵਾਨੀ ਨਹੀਂ ਗਈ। ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ, 5 ਮੈਂਬਰ ਰਹਿ ਗਏ। ਔਰ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਜਦੋਂ ਭਰਤੀ ਸ਼ੁਰੂ ਕੀਤੀ, ਉਹਨਾਂ ਨੇ ਇਹ ਦਾਅਵਾ ਕੀਤਾ ਕਿ ਅਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਔਰ giani Raghbir singh ਉਹਨਾਂ ਨੂੰ ਸਾਰਾ ਕੁਝ ਦੱਸ ਕੇ ਉਹਨਾਂ ਦੀ ਸਹਿਮਤੀ ਤੋਂ ਬਾਅਦ ਭਰਤੀ ਕਰ ਰਹੇ ਹਾਂ। ਔਰ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਸਾਡੇ ਕੋਲੇ ਸੰਵਿਧਾਨ ਹੈ, ਇਲੈਕਸ਼ਨ ਕਮਿਸ਼ਨ ਦੀ ਮਾਨਤਾ ਹੈ, ਰਜਿਸਟ੍ਰੇਸ਼ਨ ਹੈ, ਤੇ ਉਹਨਾਂ ਨੇ ਆਪਣੀ ਭਰਤੀ ਵੀ ਕੀਤੀ ਔਰ ਡੈਲੀਗੇਟ ਇਜਲਾਸ ਸੱਦਿਆ ਔਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਇਆ।
ਸੋ ਸੁਖਬੀਰ badal ਨੂੰ ਜਦੋਂ ਪ੍ਰਧਾਨ ਬਣਾਇਆ ਗਿਆ, ਉਸ ਧੜੇ ਵੱਲੋਂ ਉਹਨਾਂ ਦਾ ਦਾਅਵਾ ਸੀ ਕਿ ਅਸੀਂ shiromani akali dal ਹਾਂ, ਸਾਡੇ ਕੋਲੇ ਕਾਗਜ਼ ਪੱਤਰ, ਮਾਨਤਾ ਸਭ ਕੁਝ ਹੈ। ਪੰਜ ਮੈਂਬਰੀ ਕਮੇਟੀ ਨੇ ਜਦੋਂ giani harpreet singh ਨੂੰ ਪ੍ਰਧਾਨ ਚੁਣਿਆ, ਉਹ ਕਹਿੰਦੇ ਸਾਡੇ ਕੋਲੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ 2 ਦਸੰਬਰ ਦਾ, ਅਸੀਂ ਉਹਦੀ ਰੌਸ਼ਨੀ 'ਚ ਆਪਣਾ ਕੰਮ ਮੁਕੰਮਲ ਕੀਤਾ। ਜਿਹੜਾ ਬਿਆਨ giani harpreet singh ਉਹਨਾਂ ਨੇ ਦਿੱਤਾ ਕਿ ਹੁਣ ਅਸੀਂ shiromani ਕਮੇਟੀ ਵੀ ਲੈਣੀ ਹੈ, ਪਾਰਟੀ ਦਫ਼ਤਰ ਵੀ ਲੈਣਾ ਹੈ, ਚਿੰਨ੍ਹ ਵੀ ਲੈਣਾ ਹੈ, ਚੋਣ ਚਿੰਨ੍ਹ, ਉਸ ਤੋਂ ਬਾਅਦ ਨਿਸ਼ਚਿਤ ਤੌਰ ਤੇ punjab ਦੀ ਸਿਆਸਤ ਨੇ ਉਬਾਲਾ ਖਾਣਾ ਸੀ ਔਰ ਕੱਲ੍ਹ ਇਹ ਉਬਾਲਾ ਪ੍ਰਗਟ ਹੋ ਗਿਆ। ਕੱਲ੍ਹ ਸੁਖਬੀਰ ਸਿੰਘ badal ਦੇ ਸਾਥੀ ਡਾਕਟਰ ਦਲਜੀਤ ਸਿੰਘ ਚੀਮਾ, ਜਿਹੜੇ ਕਿ ਉਹ ਵੀ shiromani akali dal ਦੇ ਵੱਡੇ ਆਗੂ ਨੇ, ਉਹਨਾਂ ਨੇ, ਅਰਸ਼ਦੀਪ ਕਲੇਰ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਔਰ ਇਹ ਦਾਅਵਾ ਕੀਤਾ, ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਵੱਖ-ਵੱਖ ਵਕੀਲਾਂ ਦੇ ਨਾਲ ਸਲਾਹ ਮਸ਼ਵਰਾ ਕਰ ਰਹੇ ਹਾਂ ਔਰ ਉਹਨਾਂ ਨੇ ਫੇਰ ਸੰਵਿਧਾਨ ਦਾ, ਇਲੈਕਸ਼ਨ ਕਮਿਸ਼ਨ ਤੋਂ ਚੋਣ ਨਿਸ਼ਾਨ ਮਿਲੇ ਹੋਣ ਦਾ ਹਵਾਲਾ ਦਿੱਤਾ, ਮਾਨਤਾ, ਪੋਲੀਟੀਕਲ ਪਾਰਟੀ ਦੇ ਤੌਰ ਤੇ ਮਾਨਤਾ, ਰਜਿਸਟ੍ਰੇਸ਼ਨ, ਇਹਨਾਂ ਸਾਰੀਆਂ ਗੱਲਾਂ ਦਾ ਹਵਾਲਾ ਦੇ ਕੇ ਇਹ ਐਲਾਨ ਕਰ ਦਿੱਤਾ ਕਿ ਅਗਰ ਹੁਣ ਦੂਸਰੇ ਧੜੇ ਨੇ shiromani akali dal ਦਾ ਸ਼ਬਦ ਵਰਤਿਆ ਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੇਸ ਦਰਜ ਕਰਾਂਗੇ। ਹੁਣ ਉਹ ਅਦਾਲਤ ਦੇ ਵਿੱਚ ਕ੍ਰਿਮੀਨਲ ਕੇਸ ਦਰਜ ਕਰ ਸਕਦੇ ਨੇ, ਅੱਜ ਕਰਦੇ ਨੇ, ਕੱਲ੍ਹ ਕਰਦੇ ਨੇ, ਕਦੋਂ ਕਰਦੇ ਨੇ, ਇਹ ਵਕਤ ਦੱਸੂਗਾ। ਪਰ ਸਵਾਲ ਬਹੁਤ ਵੱਡਾ ਖੜ੍ਹਾ ਹੋ ਗਿਆ, ਅਗਰ ਉਹ ਅਦਾਲਤ 'ਚ ਚਲੇ ਜਾਂਦੇ ਨੇ, ਕ੍ਰਿਮੀਨਲ ਕੇਸ ਦਰਜ ਕਰਾਉਂਦੇ ਨੇ, ਤੇ ਫਿਰ ਇਹ ਪੂਰੀ ਸਿਆਸਤ ਕਿਸ ਦਿਸ਼ਾ ਦੇ ਵਿੱਚ ਘੁੰਮੇਗੀ? ਕਈ ਸਵਾਲ ਇੱਥੇ ਖੜ੍ਹੇ ਹੁੰਦੇ ਨੇ। ਕੁਝ ਦਿਨ ਪਹਿਲਾਂ giani ਰਘਬੀਰ singh ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ punjab ਤੇ haryana ਹਾਈ ਕੋਰਟ ਦੇ ਵਿੱਚ ਤੇ ਉਹਨਾਂ ਨੂੰ ਬਹੁਤ ਵਿਰੋਧ ਦਾ ਸਾਹਮਣਾ ਕਰਨਾ ਪਿਆ ਕਿ ਇੱਕ ਸਾਬਕਾ ਜਥੇਦਾਰ ਅਗਰ ਅਦਾਲਤ ਦੇ ਵਿੱਚ ਜਾਣਗੇ ਤੇ ਫਿਰ ਪੰਥ ਕੀ ਸੇਧ ਲਊਗਾ। ਜਥੇਦਾਰ ਸਾਹਿਬ ਬਹੁਤ ਵੱਡੀ ਹਸਤੀ ਹੈ, ਸੋ ਉਹਨਾਂ ਨੂੰ ਅਦਾਲਤ ਦੇ ਵਿੱਚ ਨਹੀਂ ਜਾਣਾ ਚਾਹੀਦਾ। ਇੱਕ ਤਾਂ ਇਹ ਪੱਖ ਸੀ ਜਿਸ ਤੋਂ ਬਾਅਦ giani ਰਘਬੀਰ singh ਉਹਨਾਂ ਨੇ ਅਦਾਲਤ ਤੋਂ ਕੇਸ ਵਾਪਸ ਲਿਆ। ਉਹਨਾਂ ਨੇ ਕੌਮ ਤੋਂ, ਪੰਥ ਤੋਂ ਮਾਫੀ ਮੰਗੀ ਕਿ ਉਹਨਾਂ ਨੂੰ ਅਦਾਲਤ 'ਚ ਨਹੀਂ ਜਾਣਾ ਚਾਹੀਦਾ ਸੀ ਔਰ ਗੱਲ ਮੁੱਕੀ। ਕੁਝ ਸਮਾਂ ਪਹਿਲਾਂ ਹੀ giani kuldeep Singh gadgaj, ਜਿਹੜੇ ਕਾਰਜਕਾਰੀ ਜਥੇਦਾਰ ਨੇ, ਉਹ ਬਿਆਨ ਦਿੰਦੇ ਨੇ ਕਿ ਸਿੱਖਾਂ ਨੂੰ ਆਪਣੇ ਮਸਲੇ ਗੁਰੂ ਘਰ ਨਿਬੇੜਨੇ ਚਾਹੀਦੇ ਨੇ। ਉਦੋਂ ਵੀ ਇਹ ਗੱਲ ਤੁਰੀ ਕਿ ਬਿਲਕੁਲ ਠੀਕ ਹੈ, ਜਿਹੜੇ ਵੀ ਕੌਮੀ ਤੇ ਵੱਡੇ ਮਸਲੇ ਨੇ ਸਿੱਖਾਂ ਦੇ, ਜਿਨ੍ਹਾਂ ਨੂੰ ਅਦਾਲਤਾਂ 'ਚ ਜਾਏ ਬਿਨਾਂ ਨਿਬੇੜਿਆ ਜਾ ਸਕਦਾ ਹੈ, ਉਹ ਗੁਰੂ ਘਰ ਨਿਬੇੜੇ ਜਾਣੇ ਚਾਹੀਦੇ ਨੇ। ਸੋ ਇਹ ਗੱਲਾਂ ਇਸੇ ਰੂਪ ਦੇ ਵਿੱਚ ਅੱਗੇ ਵਧਦੀਆਂ ਰਹੀਆਂ ਔਰ ਇਹ ਆਸ ਬਣਨ ਲੱਗ ਗਈ ਸੀ ਕਿ ਜਿਸ ਤਰ੍ਹਾਂ ਨਾਲ giani kuldeep Singh gadgaj ਇਹ ਗੱਲ ਕਰ ਰਹੇ ਨੇ। ਸੰਭਵ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਉਹ shiromani Akali Dal ਦੇ ਦੋਵਾਂ ਧੜਿਆਂ ਦੇ ਵਿੱਚ ਜਿਹੜਾ ਮਨਮੁਟਾਅ ਹੈ ਜਾਂ ਉਹ ਕੋਈ ਰਸਤਾ ਕੱਢ ਦੇਣ। ਅਗਰ ਕੋਈ ਧਿਰ ਗਲਤ ਹੈ, ਕਿਸੇ ਨੇ ਇਨ ਬਿਨ 2 ਦਸੰਬਰ ਦਾ ਹੁਕਮਨਾਮਾ ਨਹੀਂ ਮੰਨਿਆ, ਉਹਨਾਂ ਨੂੰ ਸਜ਼ਾ ਦੇਣ। ਅਗਰ ਸੁਖਬੀਰ badal ਧੜੇ ਦੀ ਗਲਤੀ ਹੈ ਤੇ ਉਹਨਾਂ ਨੂੰ ਸਜ਼ਾ ਦੇਣ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਣ। ਅਗਰ ਪੰਜ ਮੈਂਬਰੀ ਕਮੇਟੀ ਵਾਲੇ ਗਲਤ ਹੈ ਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਵੇ। ਇਹ ਲੋਕਾਂ ਦੇ ਵਿੱਚ ਗੱਲ ਤੁਰ ਪਈ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਦੋਂ ਉਹ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਕਰਦੇ ਨੇ ਤੇ ਇਹ ਗੱਲਾਂ ਤੁਰੀਆਂ ਸੀ ਕਿ ਸ਼ਾਇਦ ਉਹ ਕੋਈ ਹੁਕਮ ਦੇ ਕੇ ਦੋਵਾਂ ਧਿਰਾਂ ਨੂੰ ਸੱਦ ਸਕਦੇ ਨੇ ਕਿ ਇਸ ਵਿਵਾਦ ਨੂੰ ਉਹ ਆਪ ਹੱਲ ਕਰਨਗੇ, ਪੰਜ ਸਿੰਘ ਸਾਹਿਬਾਨ ਹੱਲ ਕਰਨਗੇ ਕਿ 2 ਦਸੰਬਰ ਦਾ ਹੁਕਮਨਾਮਾ ਕਿਸਨੇ ਪ੍ਰਵਾਨ ਕੀਤਾ, ਇਨ ਬਿਨ ਕਿਸਨੇ ਨਹੀਂ ਕੀਤਾ। ਪਰ ਜਿਹੜਾ 2 ਦਸੰਬਰ ਦਾ ਹੁਕਮਨਾਮੇ ਤੋਂ ਬਾਅਦ ਜਿਹੜਾ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਆਦੇਸ਼ ਆਇਆ, ਜਿਹੜਾ ਮਤਾ ਪਾਸ ਹੋਇਆ, ਪਹਿਲਾਂ ਆਦੇਸ਼ ਆਇਆ, ਉਹਦੇ ਵਿੱਚ ਜਿਹੜੀ ਵਿਆਖਿਆ ਕੀਤੀ ਗਈ 2 ਦਸੰਬਰ ਦੇ ਹੁਕਮਨਾਮੇ ਦੇ ਸਬੰਧ 'ਚ ਨਵੀਆਂ ਗੱਲਾਂ ਆਈਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਂ ਲੈ ਕੇ ਕੋਈ ਵੀ ਧੜਾ ਸਰਪ੍ਰਸਤੀ ਹੋਣ ਦਾ ਦਾਅਵਾ ਨਾ ਕਰੇ। ਅਗਰ ਕੋਈ ਧੜਾ ਇਨ ਬਿਨ ਨਹੀਂ ਮੰਨਦਾ, 2 ਦਸੰਬਰ ਦਾ ਹੁਕਮਨਾਮਾ ਕਿਸੇ ਧੜੇ ਨੇ ਇਨ ਬਿਨ ਨਹੀਂ ਮੰਨਣਾ ਤੇ ਉਹਨਾਂ ਨੂੰ ਆਪਣੀ ਸਿਆਸਤ ਮੁਬਾਰਕ। ਉਦੋਂ ਇਹ ਗੱਲ ਸ਼ੰਕੇ ਵਿਦਵਾਨਾਂ ਦੇ ਮਨਾਂ 'ਚ ਖੜੇ ਹੋ ਗਏ ਵੀ ਕੀ ਅਗਰ ਦੋਵਾਂ ਧੜਿਆਂ ਦੇ ਵਿੱਚੋਂ ਕੋਈ ਵੀ ਧੜਾ ਅਗਰ ਨਹੀਂ ਇਨ ਬਿਨ ਮੰਨਦਾ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਸਜ਼ਾ ਨਹੀਂ ਹੈ, ਨਹੀਂ ਸੱਦਿਆ ਜਾਏਗਾ ਸ਼੍ਰੀ ਅਕਾਲ ਤਖਤ ਸਾਹਿਬ ਤੇ। ਤੇ ਹੁਣ ਜਦੋਂ ਕੱਲ ਡਾਕਟਰ ਦਲਜੀਤ ਸਿੰਘ ਚੀਮਾ ਇਹ ਗੱਲ ਕਰਦੇ ਨੇ ਕਿ ਅਸੀਂ ਅਦਾਲਤ ਦੇ ਵਿੱਚ ਜਾਵਾਂਗੇ, ਇਹਦਾ ਮਤਲਬ ਹੈ ਜਿਹੜਾ giani kuldeep singh gadgaj ਹੋਣਾਂ ਨੇ ਆਦੇਸ਼ ਨਵਾਂ ਜਾਰੀ ਕੀਤਾ ਸੀ, ਉਸ ਤੋਂ ਬਾਅਦ ਇਹਨਾਂ ਧਿਰਾਂ ਦੇ ਲਈ ਖੁੱਲੀ ਛੁੱਟੀ ਹੋ ਗਈ ਕਿ ਜਥੇਦਾਰ ਸਾਹਿਬ ਨੇ ਕਹਿਤਾ ਕਿ ਤੁਹਾਨੂੰ ਆਪਣੀ ਆਪਣੀ ਸਿਆਸਤ ਮੁਬਾਰਕ, ਤੇ ਫਿਰ ਇਹ ਹੁਣ ਆਪਣੇ ਆਪਣੇ ਹਿਸਾਬ ਨਾਲ ਇਸ ਮਸਲੇ ਨੂੰ ਨਜਿੱਠਣਗੇ। ਹੁਣ ਇੱਥੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਮੈਂ ਕਈ ਬੁੱਧੀਜੀਵੀਆਂ ਨਾਲ ਗੱਲ ਕੀਤੀ। ਕੁਝ ਬੁੱਧੀਜੀਵੀਆਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ badal ਦੇ ਧੜੇ ਨੂੰ ਅਗਰ ਲੱਗਦਾ ਹੈ ਕਿ ਉਹਨਾਂ ਨੇ ਇਨ ਬਿਨ ਪਾਲਣਾ ਕੀਤੀ ਹੈ 2 ਦਸੰਬਰ ਦੀ ਅਤੇ ਉਹ ਬਿਲਕੁਲ ਸਹੀ ਨੇ, ਤੇ ਉਹਨਾਂ ਨੂੰ ਸ਼ਿਕਾਇਤ ਕੋਰਟ ਕਚਹਿਰੀਆਂ 'ਚ ਕਰਨ ਦੀ ਬਜਾਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੇਣੀ ਚਾਹੀਦੀ ਹੈ, ਜਿਵੇਂ ਸੁਧਾਰ ਲਹਿਰ ਵਾਲੇ ਲੀਡਰਾਂ ਨੇ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਿੱਤੀ ਸੀ। ਇਹ ਸਿੱਖਾਂ ਦਾ ਬਹੁਤ ਵੱਡਾ ਮਸਲਾ ਹੈ shiromani Akali Dal ਦੀ ਲੀਡਰਸ਼ਿਪ ਦਾ, ਔਰ ਸ਼ਿਕਾਇਤ ਉਹਨਾਂ ਨੂੰ ਅਦਾਲਤ 'ਚ ਨਹੀਂ ਕਰਨੀ ਚਾਹੀਦੀ। ਹੁਣ ਅਗਰ ਉਹ ਅਦਾਲਤ ਦੇ ਵਿੱਚ ਸ਼ਿਕਾਇਤ ਲੈ ਕੇ ਜਾਂਦੇ ਨੇ, ਕੀ ਉਹ ਸ਼ਿਕਾਇਤ giani harpreet singh ਦੇ ਖਿਲਾਫ ਦਿੱਤੀ ਜਾਏਗੀ, ਕ੍ਰਿਮੀਨਲ ਕੰਪਲੇਂਟ? ਕੀ ਉਹ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਦੇ ਖਿਲਾਫ ਦਿੱਤੀ ਜਾਏਗੀ? ਅਗਰ ਉਹ ਅਦਾਲਤ ਦੇ ਵਿੱਚ ਦਿੱਤੀ ਜਾਏਗੀ ਤੇ ਅਦਾਲਤ ਨਿਸ਼ਚਿਤ ਤੌਰ ਤੇ ਇਹਨਾਂ ਨੂੰ ਸੱਦੇਗੀ। ਹੁਣ ਸਵਾਲ ਇਹ ਹੈ, ਜਦੋਂ giani harpreet singh ਸਾਬਕਾ ਜਥੇਦਾਰ ਅਦਾਲਤ 'ਚ ਪਟੀਸ਼ਨ ਪਾਉਂਦੇ ਨੇ ਤੇ ਬਹੁਤ ਵੱਡਾ ਰੌਲਾ ਪੈਂਦਾ ਹੈ ਕਿ ਉਹ ਅਦਾਲਤ 'ਚ ਕਿਉਂ ਗਏ। ਤੇ ਅਗਰ ਹੁਣ ਕ੍ਰਿਮੀਨਲ ਕੰਪਲੇਂਟ ਸਾਬਕਾ ਜਥੇਦਾਰ ਦੇ ਖਿਲਾਫ ਜਾਏਗੀ ਅਦਾਲਤ ਦੇ ਵਿੱਚ shiromani akali dal ਵੱਲੋਂ, ਹਾਲਾਂਕਿ ਇਹ ਵਿਵਾਦ ਇੱਕ ਵੱਖਰਾ ਹੈ ਕਿ shiromani akali dal ਅਸਲੀ ਕਿਹੜਾ ਹੈ, ਉਹ ਹੈ ਜਿਹਦੇ ਕੋਲੇ ਚੋਣ ਕਮਿਸ਼ਨ ਦੀ ਮਾਨਤਾ ਹੈ, ਜਿਨ੍ਹਾਂ ਕੋਲੇ ਰਜਿਸਟ੍ਰੇਸ਼ਨ ਹੈ, ਜਿਨ੍ਹਾਂ ਕੋਲੇ ਚੋਣ ਨਿਸ਼ਾਨ ਅਲੋਟਡ ਹੈ, ਜਾਂ ਉਹ ਹੈ ਜਿਨ੍ਹਾਂ ਨੇ ਡੈਲੀਗੇਟਸ ਇਜਲਾਸ ਬਣਾ ਕੇ giani harpreet singh ਨੂੰ ਪ੍ਰਧਾਨ ਬਣਾਇਆ। ਕਿਉਂਕਿ ਜੋ ਕੁਝ ਹੋਇਆ ਉਹ 2 ਦਸੰਬਰ ਦੇ ਹੁਕਮਨਾਮਾ ਸਾਹਿਬ ਦੀ ਰੌਸ਼ਨੀ 'ਚ ਹੋਇਆ। ਹੁਣ ਅਗਰ ਇਹ ਅਦਾਲਤ 'ਚ ਜਾਂਦੇ ਨੇ ਤੇ ਅਦਾਲਤ ਦੇ ਵਿੱਚ akali dal ਕਿਸ ਨੂੰ ਧਿਰ ਬਣਾਏਗਾ, ਤੇ ਜਿਸ ਨੂੰ akali dal ਧਿਰ ਬਣਾਏਗਾ ਤੇ ਉਹਦੇ ਕੋਲੇ ਜਿਹੜਾ ਆਧਾਰ ਹੈ ਉਹ 2 ਦਸੰਬਰ ਦਾ ਹੁਕਮਨਾਮਾ ਸਾਹਿਬ ਹੈ। ਤੇ shiromani akali dal ਦਾ ਉਹ ਧੜਾ ਜਾਂ shiromani akali dal ਜਿਨ੍ਹਾਂ ਕੋਲੇ ਮਾਨਤ ਹੈ, ਸਿੰਬਲ ਹੈ, ਚੋਣ ਕਮਿਸ਼ਨ ਦੀ ਮਨਜ਼ੂਰੀ ਹੈ, ਭਾਵ ਸੁਖਬੀਰ singh badal ਦਾ shiromani akali dal, ਉਹ ਧੜਾ ਵੀ ਤਾਂ ਦਾਅਵਾ ਇਹੀ ਕਰਦਾ ਨਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੋਚ ਮੁਤਾਬਕ, ਹੁਕਮਨਾਮੇ ਦੀ ਰੌਸ਼ਨੀ ਮੁਤਾਬਕ ਅਸੀਂ ਸਾਰੀਆਂ ਗੱਲਾਂ ਮੰਨੀਆਂ ਨੇ ਔਰ ਜੋ ਕੁਝ ਵਿਧੀ ਵਿਧਾਨ ਦੇ ਜ਼ਰੀਏ ਹੋ ਸਕਦਾ ਸੀ ਅਸੀਂ giani ਰਘਬੀਰ singh ਉਹਨਾਂ ਨੂੰ ਦੱਸ ਕੇ, ਪੁੱਛ ਕੇ ਸਭ ਕੁਝ ਕੀਤਾ। ਤੇ ਦੂਸਰਾ ਧੜਾ ਵੀ ਇਹ ਕਹਿ ਰਿਹਾ ਕਿ ਅਸੀਂ ਪੰਜ ਮੈਂਬਰੀ ਕਮੇਟੀ ਦੇ ਨੁਮਾਇੰਦੇ ਕਹਿ ਰਹੇ ਨੇ ਕਿ 2 ਦਸੰਬਰ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਸਾਰਾ ਕੁਝ ਕੀਤਾ। ਹੁਣ ਕੌਣ ਸਹੀ ਹੈ, ਕੌਣ ਗਲਤ ਹੈ, ਫੈਸਲਾ ਕੀ ਹੋਣਾ ਹੈ ਕਿ 2 ਦਸੰਬਰ ਦੇ ਹੁਕਮਨਾਮੇ ਦੇ ਹਿਸਾਬ ਨਾਲ ਕੌਣ ਸਹੀ ਹੈ, ਕੌਣ ਗਲਤ ਹੈ। ਕੀ ਹੁਣ ਇਹਦਾ ਫੈਸਲਾ ਅਦਾਲਤਾਂ ਦੇ ਜ਼ਰੀਏ ਹੋਏਗਾ? ਸਵਾਲ ਇਹ ਬਣ ਜਾਂਦੇ ਨੇ। ਜਾਂ ਉਹ ਸਿਰਫ ਇਹ ਕੰਪਲੇਂਟ ਦੇਣਗੇ giani harpreet singh ਜਾਂ ਪੰਜ ਮੈਂਬਰੀ ਕਮੇਟੀ ਦੇ ਲੀਡਰਾਂ ਵੱਲ ਕਿ ਇਹਨਾਂ ਨੇ ਜਿਹੜਾ ਡੈਲੀਗੇਟ ਇਜਲਾਸ ਬੁਲਾਇਆ ਹੈ ਤੇ ਪ੍ਰਧਾਨ ਦਾ ਨਾਮ ਵਰਤ ਰਹੇ ਨੇ shiromani akali dal, ਸਿਰਫ ਇਹ ਗਲਤ ਹੈ। ਅਗਰ ਉਹ ਇਹ ਕਹਿਣਗੇ ਤੇ ਇਹਦੇ ਪਿੱਛੇ ਕੀ ਕੀ ਆਧਾਰ, ਕੀ ਕੀ ਤਰਕ ਦੇਣਗੇ? ਕਿਉਂਕਿ ਦਾਅਵਾ ਦੋਨਾਂ ਧਿਰਾਂ ਦਾ ਇਹ ਹੈ ਕਿ ਅਸੀਂ ਭਰਤੀ ਕੀਤੀ ਹੈ। ਹੁਣ ਅਗਰ ਅਦਾਲਤਾਂ 'ਚ ਜਾਂਦੇ ਨੇ ਤੇ ਨਿਸ਼ਚਿਤ ਤੌਰ ਤੇ ਜਦੋਂ ਦੂਜੀ ਧਿਰ ਨੂੰ ਸੱਦਿਆ ਜਾਣਾ ਹੈ, giani harpreet singh ਵਾਲੀ ਜਾਂ ਪੰਜ ਮੈਂਬਰੀ ਕਮੇਟੀ ਵਾਲੀ, ਉਹ ਵੀ ਆਪਣਾ ਪੱਖ ਰੱਖਣਗੇ 2 ਦਸੰਬਰ ਦੇ ਹੁਕਮਨਾਮੇ ਦੀ ਰੌਸ਼ਨੀ ਦੇ ਵਿੱਚ। ਕੀ ਸਾਡੀਆਂ ਸਭ ਤੋਂ ਸੁਪਰੀਮ ਸੰਸਥਾਵਾਂ, ਤਖਤ ਸਾਹਿਬਾਨਾਂ ਦੇ ਜਥੇਦਾਰ ਔਰ ਤਖਤ ਸਾਹਿਬਾਨ, ਕੀ ਇਹਨਾਂ ਨਾਲ ਸੰਬੰਧਿਤ ਫੈਸਲੇ ਤੋਂ ਬਾਅਦ ਜੋ ਕੁਝ ਵਾਪਰਿਆ ਉਹਨੂੰ ਦੁਨਿਆਵੀ ਅਦਾਲਤ ਦੇ ਵਿੱਚ ਲੈ ਕੇ ਜਾਣਾ, ਚੈਲੰਜ ਕਰਨਾ, ਕੀ sukhbir badal ਧੜੇ ਲਈ ਇਹ ਬਿਲਕੁਲ ਵਾਜਬ ਹੈ? ਇਹ ਸਵਾਲ ਹੈ, ਵਾਜਬ ਹੈ ਜਾਂ ਨਹੀਂ, ਇਹ ਤਾਂ ਅਦਾਲਤਾਂ ਤੈਅ ਕਰਨਗੀਆਂ ਜਾਂ ਜਥੇਦਾਰ ਸਾਹਿਬਾਨ ਤੈਅ ਕਰਨਗੇ ਜਾਂ sikh ਵਿਦਵਾਨ ਤੈਅ ਕਰਨਗੇ ਕਿ ਜਾਣਾ ਚਾਹੀਦਾ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਦਰਜ ਕਰਨ ਜਾਂ ਨਹੀਂ, ਜਾਂ ਇਹਦਾ ਫੈਸਲਾ ਗੁਰੂ ਘਰ 'ਚ ਭਾਵ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਵੇ ਤੇ ਕੀ ਹੁਣ ਬਾਦਲ ਧੜੇ ਨੂੰ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੇਣੀ ਚਾਹੀਦੀ ਹੈ ਜਾਂ ਅਦਾਲਤ ਦੇ ਵਿੱਚ? ਇਹ ਵੀ ਇੱਕ ਵੱਡਾ ਸਵਾਲ ਹੈ ਜਿਹੜਾ ਵੱਖ-ਵੱਖ ਸਿੱਖ ਹਲਕਿਆਂ 'ਚ ਇਸ ਵਕਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਔਰ ਗੱਲ ਸੁਣ ਲਈਏ ਡਾਕਟਰ ਦਲਜੀਤ ਸਿੰਘ ਚੀਮਾ ਦੀ। ਉਹਨਾਂ ਦੇ ਨਾਲ ਲੀਗਲ ਵਿੰਗ ਦੇ ਜਿਹੜੇ ਉਹਨਾਂ ਦੇ ਆਗੂ ਨੇ ਅਰਸ਼ਦੀਪ ਸਿੰਘ ਕਲੇਰ, ਉਹ ਵੀ ਬੈਠੇ ਸੀ। ਡਾਕਟਰ ਦਲਜੀਤ ਸਿੰਘ ਚੀਮਾ ਦਾ ਪੂਰਾ ਬਿਆਨ ਸੁਣ ਲਈਏ। ਪੰਜ ਮੈਂਬਰੀ ਕਮੇਟੀ ਜਾਂ giani harpreet singh ਵੱਲੋਂ ਹਾਲੇ ਤੱਕ ਕਿਸੇ ਤਰ੍ਹਾਂ ਦਾ ਇਹਦੇ ਉੱਪਰ ਪ੍ਰਤੀਕਰਮ ਨਹੀਂ ਆਇਆ। ਮੈਂ ਉਹਨਾਂ ਦੀਆਂ ਸੋਸ਼ਲ ਮੀਡੀਆ ਅਕਾਊਂਟ ਦੀਆਂ ਪੋਸਟਾਂ ਵੀ ਚੈੱਕ ਕੀਤੀਆਂ ਨੇ। ਸੋ ਉਹਨਾਂ ਦਾ ਪੱਖ ਜਿਵੇਂ ਆਏਗਾ, ਆਪਾਂ ਜ਼ਰੂਰ ਸਾਂਝਾ ਕਰਾਂਗੇ। ਡਾਕਟਰ ਦਲਜੀਤ ਸਿੰਘ ਚੀਮਾ ਦੀ ਪੂਰੀ ਗੱਲ ਸੁਣ ਲਈਏ।
ਹੁਣ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟਸ ਆ, ਕਾਨੂੰਨਦਾਨ ਆ, ਬੈਸਟ ਤੋਂ ਬੈਸਟ ਜਿਹੜੇ ਸਾਡੇ, ਉਹਨਾਂ ਨਾਲ ਸਾਰਾ ਮਸ਼ਵਰਾ ਜਿਹੜਾ ਉਹ ਕਰ ਰਹੇ ਆ ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾਂਗੇ, ਕਿਉਂਕਿ ਜਾਲਸਾਜ਼ੀ ਹੈ, 420 ਹੈ। ਇਸ ਕਰਕੇ ਜਿਹੜੇ ਜਾਲਸਾਜ਼ੀ ਕਰ ਰਹੇ ਆ, ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ। ਪਾਰਟੀ ਇਸ ਗੱਲ ਦੇ ਉੱਤੇ ਅਟਲ ਆ, ਅਸੀਂ ਪਾਰਟੀ 'ਚ ਫੈਸਲਾ ਕਰ ਲਿਆ ਕਿ ਕਿਸੇ ਵੀ ਤਰੀਕੇ ਅਸੀਂ shiromani akali dal ਦੇ ਨਾਮ ਦੇ ਉੱਤੇ ਜਿਹੜਾ ਉਹ ਜਾਲਸਾਜ਼ੀ ਨਹੀਂ ਹੋਣੀ। ਆਹ ਨੋਟੀਫਿਕੇਸ਼ਨ ਹੈ ਸਾਡਾ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ। ਆਹ ਮੇਰੇ ਕੋਲੇ ਜਿਹੜੀ ਕਾਪੀ ਹੈ, ਇਹ ਜਦੋਂ ਮਰਜਰ ਹੋਇਆ ਸੀ ਨਾ ਵੱਖ-ਵੱਖ ਦਲਾਂ ਦਾ 1996 ਦੇ ਵਿੱਚ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਸੀ, ਉਦੋਂ ਸਾਰੇ ਡਾਕੂਮੈਂਟ ਸਾਰਿਆਂ ਨੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੇ ਤੇ ਇਹ ਨੋਟੀਫਿਕੇਸ਼ਨ ਉਸ ਦਿਨ ਦਾ 1996 ਦਾ, 19/3/1996 ਦਾ। ਇਹਦੀਆਂ ਪਹਿਲੀਆਂ ਜਿਹੜੀਆਂ ਲਾਈਨਾਂ ਮੈਂ ਨੋਟੀਫਿਕੇਸ਼ਨ ਦੀਆਂ ਪੜ੍ਹ ਦੇਣਾ। ਇਹ ਜਿਹੜਾ ਹੈਗਾ published in the Extraordinary Gazette of India Part 2 Section 3। ਇਹ ਇਦਾਂ ਨਹੀਂ ਹੁੰਦਾ ਵੀ ਪਾਰਟੀਆਂ ਹਵਾ 'ਚ ਨਹੀਂ ਬਣ ਜਾਂਦੀਆਂ।
ਡੱਲਾ ਜੀ, ਉਧਰ ਸੁਖਬੀਰ ਸਿੰਘ ਬਾਦਲ ਨੇ ਭਾਰਤੀ ਜਨਤਾ ਪਾਰਟੀ ਨੂੰ ਵੀ ਇਸ ਸਾਰੇ ਮਾਮਲੇ ਦੇ ਵਿੱਚ ਪੂਰੇ ਲਪੇਟੇ ਦੇ ਵਿੱਚ ਲਿਆ ਤੇ ਉਹਨਾਂ ਨੇ ਸਿੱਧੇ ਸਿੱਧੇ giani harpreet singh ਦੀ ਪ੍ਰਧਾਨਗੀ ਨੂੰ ਚੁਣੌਤੀ ਦੇ ਕੇ ਇਸ ਪੂਰੇ ਘਟਨਾਕ੍ਰਮ ਨੂੰ ਜੋ ਹੈ ਬੀਜੇਪੀ ਦੇ ਨਾਲ ਮਿਲ ਕੇ ਰਚੀ ਗਈ ਸਾਜ਼ਿਸ਼ ਕਰਾਰ ਦਿੱਤਾ ਹੈ। ਜਦੋਂ giani harpreet singh ਨੂੰ ਜੋ ਹੈ ਪ੍ਰਧਾਨ ਚੁਣਿਆ ਗਿਆ, ਉਹ ਪ੍ਰਧਾਨ ਬਣ ਰਹੇ ਸੀ, ਉਸ ਵੇਲੇ ਪਟਿਆਲੇ ਸੁਖਬੀਰ ਸਿੰਘ ਬਾਦਲ ਇੱਕ ਧਰਨੇ ਵਿੱਚ ਇਹ ਬੜਾ ਜ਼ੋਰਦਾਰ ਦਾਅਵਾ ਕਰ ਰਹੇ ਸੀ ਕਿ ਇਹ ਪੂਰੀ ਸਾਜ਼ਿਸ਼ ਹੈ ਅਤੇ ਬੀਜੇਪੀ ਦੇ ਨਾਲ ਮਿਲ ਕੇ, ਉਸ ਦੇ ਨਾਲ ਬੀਜੇਪੀ ਦੇ ਨਾਲ ਰਲ ਕੇ ਜੋ ਹੈ ਸਾਜ਼ਿਸ਼ ਰਚੀ ਗਈ ਹੈ ਜਾਂ ਇਹ ਲੀਡਰਸ ਜਿਹੜੇ ਨੇ ਉਹ ਬੀਜੇਪੀ ਦੇ ਨਾਲ ਰਲੇ ਹੋਏ ਨੇ। ਸੋ ਇਸ ਦੇ ਉੱਪਰ ਵੀ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਇਹ ਦਾਅਵਾ ਕੀਤਾ ਹੈ, ਇਸ ਦੇ ਉੱਪਰ ਵੀ ਤੁਸੀਂ ਜ਼ਰੂਰ ਗੱਲ ਸਾਂਝੀ ਕਰਨਾ ਕਿ ਇਹ ਜੋ ਦਾਅਵੇ ਕਰ ਰਹੇ ਨੇ ਇਸ ਦੇ ਪਿੱਛੇ ਕੀ ਕਾਰਨ ਹੈ, ਕੀ ਅਸਲੀਅਤ ਆਪਾਂ ਮੰਨ ਸਕਦੇ ਹਾਂ, ਕਿ ਇਹ ਜਿਹੜੇ ਸਿਆਸਤ ਜੋ ਹੁਣ ਚੱਲ ਰਹੀ ਹੈ ਇਸ ਦੀ ਗੱਲ ਕਰਦੇ ਆ, ਇਹ ਵੱਧ ਕਿਸ ਪਾਸੇ ਵੱਲ ਰਹੀ ਹੈ, ਕਿਸ ਅੰਜਾਮ ਤੱਕ ਇਹ ਪਹੁੰਚ ਸਕਦੀ ਹੈ ਸਿਆਸਤ, ਜ਼ਰੂਰ ਇਸ ਪਹਿਲੂ ਤੇ ਵੀ ਗੱਲ ਸਾਂਝੀ ਕਰਿਓ।
ਦੇਖੋ, giani harpreet singh ਨੂੰ ਜਿੱਦਾਂ ਹੀ ਉਹਨਾਂ ਨੇ shiromani akali dal ਦਾ ਪ੍ਰਧਾਨ ਐਲਾਨਿਆ ਤੇ ਜਦੋਂ ਪਰਸੋਂ 11 ਅਗਸਤ ਨੂੰ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਮਾਗਮ ਚੱਲ ਰਿਹਾ ਸੀ ਤੇ ਸੁਖਬੀਰ ਸਿੰਘ ਬਾਦਲ ਪਟਿਆਲੇ 'ਚ ਇੱਕ ਧਰਨੇ ਨੂੰ ਸੰਬੋਧਨ ਕਰ ਰਹੇ ਸੀ ਲੈਂਡ ਪੂਲਿੰਗ ਦੇ ਮਾਮਲੇ ਤੇ, ਔਰ ਸੁਖਬੀਰ ਸਿੰਘ ਬਾਦਲ ਨੇ ਸਿੱਧੇ ਸਿੱਧੇ ਹੁਣ giani harpreet singh ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਮਤਲਬ ਕਿ ਸੁਖਬੀਰ ਸਿੰਘ ਬਾਦਲ ਹੁਣ giani harpreet singh ਤੇ ਸਾਜ਼ਿਸ਼ ਰਚਣ ਦੇ ਇਲਜ਼ਾਮ ਲਾ ਰਹੇ ਨੇ। ਸੁਖਬੀਰ ਸਿੰਘ ਬਾਦਲ ਨੇ ਮੰਚ ਤੋਂ, ਉਦੋਂ giani harpreet singh ਪ੍ਰਧਾਨ ਚੁਣੇ ਜਾਣ ਦੀ ਪ੍ਰਕਿਰਿਆ ਚੋਂ ਲੰਘ ਰਹੇ ਸੀ ਤੇ ਉਧਰ ਧਰਨਾ ਸੀ ਸੁਖਬੀਰ ਬਾਦਲ ਦਾ। ਹੁਣ ਸੁਖਬੀਰ ਬਾਦਲ ਨੇ ਪੂਰੀ ਕਹਾਣੀ ਦੱਸਣ ਦਾ ਦਾਅਵਾ ਕੀਤਾ ਹੈ। ਸੁਖਬੀਰ ਬਾਦਲ ਦਾ ਜਿਹੜਾ ਇਲਜ਼ਾਮ ਹੈ, ਉਹਦੇ ਤੋਂ ਦੋ ਗੱਲਾਂ ਸਾਫ਼ ਹੁੰਦੀਆਂ ਨੇ। ਪਹਿਲੀ ਤਾਂ ਗੱਲ ਇਹ ਸਾਫ਼ ਹੁੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਇਹ ਮੰਨ ਗਿਆ ਕਿ ਦੂਜੇ ਪਾਸੇ ਵੀ ਇੱਕ ਇਸ ਤਰ੍ਹਾਂ ਦਾ ਧੜਾ ਆ ਕੇ ਖੜਾ ਹੋ ਗਿਆ ਜਿਹੜਾ ਸਿੱਧੇ ਰੂਪ 'ਚ ਚੁਣੌਤੀ ਤਾਂ ਹੈ। ਇਹ ਗੱਲ ਉਹ ਨਹੀਂ ਵੀ ਸਿਮਰਨਜੀਤ ਸਿੰਘ ਮਾਨ ਹੈ, ਇਹ ਕਦੀ ਕੋਈ ਪਾਰਲੀਮੈਂਟ ਦੀ ਸੀਟ ਕਦੀ ਜਿੱਤ ਲਈ ਜਾਂ ਨਾ ਜਿੱਤ ਲਈ। ਇਹ ਧੜਾ ਉਸੇ ਤਰ੍ਹਾਂ ਹੈ ਜਿਹੜਾ ਪੁਨਰ ਸੁਰਜੀਤ ਹੋਏ akali dal ਦਾ ਹੈ, ਜਿਵੇਂ ਅੰਮ੍ਰਿਤਪਾਲ ਸਿੰਘ ਹੈ, ਆਜ਼ਾਦ ਖੜਾ ਹੋਇਆ ਔਰ ਲੱਖਾਂ ਵੋਟਾਂ ਨਾਲ ਜਿੱਤਿਆ। ਜਿਵੇਂ ਸਰਬਜੀਤ ਸਿੰਘ ਖਾਲਸਾ ਹੈ, ਆਜ਼ਾਦ ਖੜਾ ਹੋਇਆ ਤੇ ਲੱਖਾਂ ਵੋਟਾਂ ਨਾਲ ਜਿੱਤਿਆ। ਕਿਉਂਕਿ ਜਿਹੜਾ giani harpreet singh ਨੂੰ ਪ੍ਰਧਾਨ ਬਣਾ ਕੇ ਉਹਨਾਂ ਨੇ ਪੁਨਰ ਸੁਰਜੀਤ akali dal ਕਰਨ ਦਾ ਦਾਅਵਾ ਕੀਤਾ ਹੈ ਜਾਂ ਹੋਇਆ ਪੁਨਰ ਸੁਰਜੀਤ akali dal, ਭਾਵੇਂ ਨਾਮ ਦਾ ਰੌਲਾ ਹੈ, ਉਹ ਗੱਲ ਵੱਖਰੀ ਹੈ, ਪਰ 15 ਲੱਖ ਲੋਕਾਂ ਨੇ ਆਪਣਾ ਸਮਰਪਣ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਇਸ ਭਰਤੀ ਨੂੰ ਸਮਰਪਿਤ ਹੋਏ ਨੇ ਉਹ ਸਾਰੇ ਲੋਕ, ਜਿਹੜੀ 2 ਦਸੰਬਰ ਦੇ ਹੁਕਮਨਾਮੇ ਦੀ ਰੋਸ਼ਨੀ 'ਚ ਕੀਤੀ ਗਈ। ਔਰ ਜਿਹੜੀਆਂ ਭਰਤੀ ਦੀਆਂ ਕਾਪੀਆਂ ਛਪੀਆਂ, shiromani akali dal ਬਕਾਇਦਾ ਉਹਨਾਂ ਦੇ ਉੱਪਰ ਲਿਖਿਆ ਹੋਇਆ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਭਰਤੀ ਕਮੇਟੀ ਵੱਲੋਂ ਭਰਤੀ। ਹੁਣ ਉਹ 15 ਲੱਖ ਦੀ ਧਿਰ ਹੈ ਤੇ ਲਹਿਰ ਵੀ ਹੈ। shiromani akali dal ਅਸਲੀ ਕਿਹਦਾ ਹੈ? ਇਹਦਾ ਨਿਤਾਰਾ ਤਾਂ ਹੁਣ ਅਦਾਲਤਾਂ, ਚੋਣ ਕਮਿਸ਼ਨ, ਕੋਰਟ ਕਚਹਿਰੀਆਂ ਕਰ ਦੇਣਗੀਆਂ, ਅਗਰ ਇਹ ਚੈਲੰਜ ਕਰਦੇ ਆ ਇੱਕ ਦੂਜੇ ਨੂੰ ਕੋਰਟ ਕਚਹਿਰੀਆਂ 'ਚ। ਪਰ ਇਹ ਨਹੀਂ ਕਹਿ ਸਕਦੇ ਕਿ giani harpreet singh ਜਦੋਂ ਪ੍ਰਧਾਨ ਬਣਾਏ ਗਏ ਨੇ ਤੇ ਉਹ ਧੜਾ ਤਕੜਾ ਨਹੀਂ ਹੈ। giani harpreet singh ਹੁਣਾਂ ਵਾਲੇ ਪਾਸੇ 15 ਲੱਖ ਲੋਕਾਂ ਦਾ ਆਧਾਰ ਹੈ, ਇਸ ਕਰਕੇ ਫਰਕ ਬਹੁਤ ਵੱਡਾ ਪੈਣਾ ਹੈ। ਔਰ ਜਿਸ ਤਰ੍ਹਾਂ giani harpreet singh ਨੇ, ਮਨਪ੍ਰੀਤ ਇਆਲੀ ਵਰਗੇ ਸੂਝਵਾਨ ਲੀਡਰ ਨੇ, ਬੀਬੀ ਸਤਵੰਤ ਕੌਰ ਨੇ, ਆਪਣੇ ਗੁਰਪ੍ਰਤਾਪ ਵਡਾਲਾ ਨੇ ਜਾਂ ਇਕਬਾਲ ਸਿੰਘ ਝੂੰਦਾ ਨੇ, ਜਿਹੜੇ ਆਜ਼ਾਦ ਜਿੱਤ ਗਏ ਸੀ, ਤੇ ਸੰਤਾ ਸਿੰਘ ਉਮੈਦਪੁਰੀ ਵਰਗੇ ਸੀਨੀਅਰ ਲੀਡਰ ਨੇ, ਤਜਰਬੇਕਾਰ, ਭਾਵੇਂ ਬਹੁਤ ਘੱਟ ਵਾਰ ਅਹੁਦਿਆਂ ਤੇ ਰਹੇ, ਵੱਡੇ ਅਹੁਦਿਆਂ ਤੇ, ਪਰ ਉਹਨਾਂ ਨੇ ਤਾ ਉਮਰ shiromani Akali Dal ਚ ਕੱਟੀ ਹੈ। ਸੋ ਉਹਨਾਂ ਦੇ ਤਜਰਬੇ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। giani harpreet Singh ਦਾ ਨਾਮ ਵੀ ਉਹਨਾਂ ਨੇ ਪ੍ਰਸਤਾਵ ਕੀਤਾ ਸੀ। ਹੁਣ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਭਰਤੀ ਦੀ ਲਹਿਰ ਤਾਂ ਤਕੜੀ ਹੁੰਦੀ ਰਹਿਣੀ ਹੈ, ਕਿਉਂਕਿ ਭਰਤੀ ਬੰਦ ਨਹੀਂ ਹੋਣੀ, ਮੈਂਬਰਸ਼ਿਪ ਡਰਾਈਵ ਚੱਲਦੀ ਰਹਿਣੀ ਹੈ ਉਸ ਪਾਸੇ। ਇਹ ਪਤਾ ਹੈ ਸੁਖਬੀਰ ਬਾਦਲ ਨੂੰ ਵੀ, ਔਰ ਸੁਖਬੀਰ ਬਾਦਲ ਇਹ ਮੰਨ ਚੁੱਕੇ ਨੇ ਕਿ ਹੁਣ ਸਿੱਧੇ ਸਿੱਧੇ ਮੁਕਾਬਲਾ ਆਪਸ ਦੇ ਵਿੱਚ ਵੀ ਹੈ। ਔਰ ਜਿਸ ਤਰ੍ਹਾਂ ਨਾਲ ਸੁਖਬੀਰ ਬਾਦਲ ਵਾਲੇ ਪਾਸੇ shiromani Akali Dal ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਚਿੰਤਾ ਪਹਿਲਾਂ ਹੀ ਬਹੁਤ ਜ਼ਿਆਦਾ ਹੈ ਸੁਖਬੀਰ ਸਿੰਘ ਬਾਦਲ ਨੂੰ ਵੀ। ਹੁਣ ਜਿਹੜੀ ਸੁਖਬੀਰ ਬਾਦਲ ਨੇ ਗੱਲ ਦੱਸੀ, ਪੂਰਾ ਬਿਆਨ ਵੀ ਸੁਖਬੀਰ ਬਾਦਲ ਦਾ ਸੁਣਾਉਣੇ ਆ, 1.5-2 ਮਿੰਟ ਦਾ ਬਿਆਨ ਹੈ। ਪੰਜਾਬ ਦੀ ਸਿਆਸਤ 'ਚ ਜਿਹੜਾ ਵੀ ਵਿਅਕਤੀ ਦਖਲ ਰੱਖਦਾ ਹੈ, ਜਾਣਕਾਰੀ ਚਾਹੁੰਦਾ ਹੈ, ਸਮਝਦਾ ਹੈ ਪੰਜਾਬ ਦੀ ਸਿਆਸਤ ਨੂੰ, ਸੁਖਬੀਰ ਬਾਦਲ ਦੇ ਇਸ ਬਿਆਨ ਨੂੰ ਸੁਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਗੇ ਵਧਣ ਤੋਂ ਪਹਿਲਾਂ ਮੈਂ ਚਾਹੂੰਗਾ ਪਹਿਲਾਂ ਸੁਖਬੀਰ ਬਾਦਲ ਦਾ ਬਿਆਨ ਹੀ ਸੁਣ ਲਈਏ ਇਹ ਪੂਰੇ ਦਾ ਪੂਰਾ।
ਨਿਸ਼ਾਨਾ ਸੀ Akali Dal ਨੂੰ ਖਤਮ ਕਰਨਾ। ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ, ਪਰ ਅੱਜ ਦੁੱਖ ਨਾਲ ਕਹਿ ਰਿਹਾ, ਸਿੰਘ ਸਾਹਿਬ harpreet Singh ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰੱਖੜਾ, ਚੰਦੂ ਮਾਜਰਾ ਨੇ, ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ। ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ। ਉਹ harpreet ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ, ਮੈਂ ਤਲਬ ਕਰਕੇ ਇਹਨੂੰ ਪੰਥ ਤੋਂ ਕੱਢ ਦੂੰਗਾ। ਆ ਸਾਰੀ ਪਲੈਨਿੰਗ ਹੋਈ, ਕਿਹੜਾ ਕਿਹੜਾ ਮੈਂਬਰ ਕਮੇਟੀ 'ਚ ਬਣਾਇਆ ਜਾਊਗਾ, ਕਿਵੇਂ ਕਿਵੇਂ ਕੀਤਾ ਜਾਊਗਾ, ਕਿਵੇਂ ਸਮਨ ਕੀਤੇ ਜਾਣਗੇ, ਸਾਰੀ ਪਲੈਨਿੰਗ। ਮੇਰੇ ਕੋਲੇ ਇਹਨਾਂ ਨੇ ਸਾਡੇ ਤੇ ਸਮਨ ਕਰਤੇ। ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਹੈ ਸਿੱਖ ਪੰਥ ਦੀ ਕਿ shiromani Akali Dal ਦਾ ਪ੍ਰਧਾਨ ਜਦੋਂ ਵੀ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ, ਸਿਰ ਝੁਕਾ ਲੈਂਦਾ ਹੈ। ਮੈਂ ਕੀ ਲਿਖ ਕੇ ਦਿੱਤਾ, ਸਾਰਿਆਂ ਨੇ ਸਜਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ shiromani akali dal ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ, ਸਾਡੇ ਅਫਸਰ ਦੇ ਕੋਈ ਗਲਤੀ ਕਰਕੇ, ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ, ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ, ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ।
ਸੋ ਅਸੀਂ ਸੁਖਬੀਰ ਬਾਦਲ ਉਹਨਾਂ ਦਾ ਬਿਆਨ ਸੁਣਿਆ। ਸੁਖਬੀਰ ਬਾਦਲ ਉਹਨਾਂ ਨੇ ਪੂਰੀ ਕਹਾਣੀ ਦਾ ਦਾਅਵਾ ਕੀਤਾ। ਉਹ ਕਹਿੰਦੇ ਭਾਵੇਂ ਚੰਦੂ ਮਾਜਰਾ, ਭਾਵੇਂ ਰਖੜਾ ਸਾਹਿਬ ਨੇ ਜਾਂ giani harpreet singh ਨੇ, ਇਹ ਸਾਰੇ ਸੈਂਟਰ ਨਾਲ ਰਲੇ ਹੋਏ ਨੇ। ਭਾਵ ਨਾਂ ਨਹੀਂ ਲਿਆ, ਪਰ ਇਸ਼ਾਰਾ ਇਹੀ ਹੈ ਕਿ ਬੀਜੇਪੀ ਨਾਲ ਰਲੇ ਹੋਏ ਨੇ। ਔਰ ਬੀਜੇਪੀ ਨਾਲ ਰਲੇ ਹੋਣ ਦਾ ਸੁਖਬੀਰ ਬਾਦਲ ਦਾ ਜਿਹੜਾ ਇਲਜ਼ਾਮ ਹੈ, ਇਹਦਾ ਬੀਜੇਪੀ ਨੇ ਬਹੁਤ ਗੁੱਸਾ ਮਨਾਇਆ। ਸੋ ਸੁਖਬੀਰ ਬਾਦਲ ਦੇ ਇਸ ਤਰ੍ਹਾਂ ਦੇ ਇਲਜ਼ਾਮਾਂ ਤੋਂ ਇਹ ਤਾਂ ਗੱਲ ਤੈਅ ਹੋ ਗਈ ਹਰਜੋਤ ਜੀ ਕਿ ਭਾਰਤੀ ਜਨਤਾ ਪਾਰਟੀ ਅੰਦਰ ਖਾਤੇ ਨਾ ਕਰ ਚੁੱਕੀ ਹੈ ਸੁਖਬੀਰ ਬਾਦਲ ਨੂੰ। ਔਰ ਸੁਖਬੀਰ ਬਾਦਲ ਜਿਵੇਂ ਕਹਿ ਰਹੇ ਨੇ ਕਿ ਇਹ ਸਾਰੇ ਬੀਜੇਪੀ ਨਾਲ ਰਲੇ ਹੋਏ ਨੇ, ਜੇ ਇਹ ਸਾਰੇ ਬੀਜੇਪੀ ਨਾਲ ਰਲੇ ਵੀ ਹੋਣ ਤੇ ਬਾਦਲ ਧੜਾ ਜਾਂ shiromani akali dal ਤਾਂ 9 ਮਾਸ ਦੇ ਰਿਸ਼ਤੇ 'ਚ ਰਿਹਾ ਬੀਜੇਪੀ ਦੇ। ਇਹਦਾ ਮਤਲਬ ਹੈ ਜਦੋਂ ਸੁਖਬੀਰ ਬਾਦਲ ਉਹਨਾਂ ਵਾਲੇ ਪਾਸੇ ਬੀਜੇਪੀ ਨਾਲ ਸਾਂਝ ਪਵੇ, ਉਹ 9 ਮਾਸ ਦਾ ਰਿਸ਼ਤਾ, ਤੇ ਜੇ ਕੋਈ ਹੋਰ, ਹਜੇ ਉਹਨਾਂ ਦੀ ਸਾਂਝ ਹੈ ਕੋਈ ਨਹੀਂ, ਹਜੇ ਦੂਸਰੇ ਧੜੇ ਦਾ ਕੋਈ ਗੱਠਜੋੜ ਨਹੀਂ ਹੈ ਭਾਰਤੀ ਜਨਤਾ ਪਾਰਟੀ ਨਾਲ। ਬਲਕਿ ਜਦੋਂ giani harpreet singh ਨੂੰ ਪ੍ਰਧਾਨ ਬਣਾਇਆ ਗਿਆ, giani harpreet singh ਨੇ ਬੀਜੇਪੀ ਤੇ ਤਿੱਖੇ ਹਮਲੇ ਕੀਤੇ ਕਿ ਭਾਵੇਂ ਕੇਂਦਰ 'ਚ ਕਾਂਗਰਸ ਹੈ, ਭਾਵੇਂ ਬੀਜੇਪੀ ਹੈ ਜਾਂ ਭਾਵੇਂ ਕੋਈ ਹੋਰ ਹੈ, ਸਾਨੂੰ ਸਿੱਖ ਮਸਲਿਆਂ ਤੇ ਇਹਨਾਂ ਨਾਲ ਲੜਾਈ ਲੜਨੀ ਪੈਣੀ ਹੈ ਕਿਉਂਕਿ ਇਹ ਕੋਈ ਵੀ ਸਾਡੇ ਮਸਲਿਆਂ ਨੂੰ ਗੰਭੀਰਤਾ ਦੇ ਨਾਲ ਨਹੀਂ ਲੈ ਰਹੇ। ਪਰ ਸੁਖਬੀਰ ਬਾਦਲ ਦਾ ਤਾਂ ਬੀਜੇਪੀ ਨਾਲ 9 ਮਾਸ ਦਾ ਰਿਸ਼ਤਾ ਸੀ। ਅਗਰ ਬੀਜੇਪੀ ਸੁਖਬੀਰ ਨਾਲ ਜਾਂ ਵੱਡੇ ਬਾਦਲ ਨਾਲ ਜਾਂ shiromani akali dal ਨਾਲ 9 ਮਾਸ ਦੇ ਰਿਸ਼ਤੇ 'ਚ ਚੰਗੀ ਸੀ, ਤੇ ਫਿਰ ਦੂਸਰੇ ਕਿਸੇ ਨਾਲ ਅਗਰ ਬੀਜੇਪੀ ਦੀ ਸਾਂਝ ਪੈਂਦੀ ਹੈ ਤੇ ਫਿਰ ਉਹ ਪੰਜਾਬ ਲਈ ਮਾੜੇ ਕਿਵੇਂ ਨੇ, ਸਵਾਲ ਇਹ ਹੈ। ਅਸਲ 'ਚ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਦੀ ਸਿਆਸਤ ਕਰ ਰਹੇ ਨੇ, ਘੱਟੋ ਘੱਟ ਬੀਜੇਪੀ ਦਾ ਨਾਂ ਲਏ ਬਗੈਰ ਜਾਂ ਕੇਂਦਰ ਦਾ ਨਾਂ ਲੈ ਕੇ ਜਾਂ ਏਜੰਸੀਆਂ ਜਾਂ ਸੈਂਟਰ ਦੀ ਗੱਲ ਕਹਿ ਕੇ, ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਇਹ ਇਸ਼ਾਰਾ ਵੀ ਦੇ ਰਹੇ ਨੇ ਕਿ ਹੁਣ ਬੀਜੇਪੀ ਵੱਲੋਂ ਉਹਨਾਂ ਨੂੰ ਬਾਏ ਬਾਏ ਟਾਟਾ ਹੋ ਚੁੱਕੀ ਹੈ ਮੁਕੰਮਲ ਤੌਰ ਤੇ। ਮਤਲਬ ਹੁਣ ਕੇਂਦਰ ਦੀ ਬੀਜੇਪੀ ਸੁਖਬੀਰ ਬਾਦਲ ਦੇ ਧੜੇ ਨਾਲ ਕੋਈ ਸਮਝੌਤਾ ਕਰੇ, ਇਹ ਅਸੰਭਵ ਲੱਗ ਰਿਹਾ, ਕਿਉਂਕਿ ਉਹਨਾਂ ਨੇ ਵੇਖ ਵੀ ਲਿਆ ਬੀਜੇਪੀ ਨੇ ਕਿ ਅਸੀਂ ਤਾਂ 18.5% ਤੀਜੇ ਨੰਬਰ ਤੇ ਆ ਗਏ, ਸੁਖਬੀਰ ਬਾਦਲ ਦਾ shiromani akali dal 13.5% ਤੇ ਹੈ।
ਤੇ ਬੀਜੇਪੀ 18.5% ਤੇ ਆ ਕੇ ਵੱਡੇ ਭਰਾ ਦੀ ਭੂਮਿਕਾ 'ਚ ਹੈ। ਜਦੋਂ ਲੋਕ ਸਭਾ ਚੋਣਾਂ ਦੀ ਟਿਕਟਾਂ ਦੀ ਵੀ ਗੱਲ ਹੋਈ, ਬੀਜੇਪੀ ਵਾਲੇ ਪਤਾ ਲੱਗਿਆ 8-5 ਤੇ ਵੀ ਤਿਆਰ ਸੀ, ਪਰ ਉਦੋਂ ਕਹਿੰਦੇ ਇਹ ਪੁਰਾਣੇ ਸਮਝੌਤੇ ਤੇ ਜਾਣਾ ਚਾਹੁੰਦੇ ਸੀ ਜਾਂ ਇਹ 4 ਸੀਟਾਂ ਛੱਡਣੀਆਂ ਚਾਹੁੰਦੇ ਸੀ। ਤੇ ਸੁਖਬੀਰ ਬਾਦਲ ਦੇ ਧੜੇ ਨੂੰ ਇਹ ਲੱਗਦਾ ਸੀ ਕਿ ਅਸੀਂ ਪਾਰਲੀਮੈਂਟ ਦੇ ਵਿੱਚ ਵੱਧ ਸੀਟਾਂ ਜਿੱਤ ਗਏ ਤੇ ਅਸੀਂ ਬੀਜੇਪੀ ਨੂੰ ਉਹੀ ਫਾਰਮੂਲਾ ਦੱਸਾਂਗੇ ਕਿ 94 ਸਾਡੀਆਂ, ਬਾਕੀ ਤੁਹਾਡੀਆਂ। ਤੇ ਹੁਣ ਬੀਜੇਪੀ ਕਿਸੇ ਵੀ ਕੀਮਤ ਤੇ punjab 'ਚ 23 ਸੀਟਾਂ ਤੇ ਚੋਣ ਲੜੇ, ਇਹ ਸੰਭਵ ਨਹੀਂ। ਕੱਲ ਅਸ਼ਵਨੀ ਸ਼ਰਮਾ ਨੇ ਸੁਖਬੀਰ ਬਾਦਲ ਦੇ ਦਾਅਵਿਆਂ ਨੂੰ ਵੀ ਨਕਾਰਤਾ। ਅਸ਼ਵਨੀ ਸ਼ਰਮਾ ਦੀ ਵੀ ਗੱਲ ਛੋਟੀ ਜਿਹੀ ਸੁਣਾਉਂਦੇ ਆ। ਉਹਨਾਂ ਨੇ ਸੁਖਬੀਰ ਬਾਦਲ ਦੇ ਦਾਅਵਿਆਂ ਨੂੰ ਨਕਾਰਤਾ। ਉਹ ਕਹਿੰਦੇ ਸੁਖਬੀਰ ਬਾਦਲ ਆਪਣੀ ਪਾਰਟੀ ਵੱਲ ਧਿਆਨ ਦੇਵੇ ਤੇ ਬੀਜੇਪੀ 117 ਦੀਆਂ 117 ਸੀਟਾਂ ਤੇ ਤਿਆਰੀ ਕਰ ਰਹੀ ਹੈ, ਅਸੀਂ ਆਪਣੇ ਦਮ ਤੇ ਚੋਣ ਲੜਾਂਗੇ। ਮਤਲਬ ਕਿ punjab ਦੇ ਵਿੱਚ 27 ਤੋਂ ਪਹਿਲਾਂ ਗਠਬੰਧਨ ਦੀ ਸਿਆਸਤ ਕਿਵੇਂ ਹੋਣੀ ਹੈ, ਇਹਦੀ ਇੱਕ ਝਲਕ ਤਾਂ ਮਿਲ ਗਈ ਕਿ ਬੀਜੇਪੀ ਘੱਟੋ ਘੱਟ ਸੁਖਬੀਰ ਬਾਦਲ ਨਾਲ, ਜਾਂ ਸੁਖਬੀਰ ਬਾਦਲ ਹੁਣ ਜਿਸ ਤਰ੍ਹਾਂ ਦੇ ਇਲਜ਼ਾਮ ਬੀਜੇਪੀ ਤੇ ਲਾਉਂਦਾ ਹੈ, ਕੇਂਦਰ ਤੇ ਜਾਂ ਏਜੰਸੀਆਂ ਤੇ ਲਾ ਰਿਹਾ ਹੈ, ਕੀ ਬੀਜੇਪੀ ਦੇ ਜਿਹੜੇ ਨਾਲ ਵਾਲੇ ਲੀਡਰ ਨੇ, ਭਾਵੇਂ ਸਿਕੰਦਰ ਸਿੰਘ ਮਲੂਕਾ ਜਾਂ ਕੋਈ ਹੋਰ, ਕੀ ਉਹ ਇਸ ਹੈਸੀਅਤ 'ਚ ਰਹਿ ਜਾਣਗੇ ਕਿ ਉਹ ਬੀਜੇਪੀ ਨਾਲ ਗੱਲ ਕਰ ਸਕਣ ਕਿ ਅਸੀਂ ਤੁਹਾਡੇ ਨਾਲ ਸਮਝੌਤਾ ਕਰਨਾ ਚਾਹੁੰਦੇ ਹਾਂ? ਕੀ punjab ਦੇ ਲੋਕ ਅੱਜ ਇਹ ਗੱਲ ਕਰਨਗੇ ਕਿ ਸੁਖਬੀਰ ਬਾਦਲ ਦੇ akali dal ਦਾ ਤੇ ਬੀਜੇਪੀ ਦਾ ਸਮਝੌਤਾ ਹੋਣਾ ਚਾਹੀਦਾ? ਬਿਲਕੁਲ ਨਹੀਂ ਕਰਨਗੇ। ਸੋ ਸਮਝੌਤੇ ਦੀ ਗੱਲ ਜਦੋਂ ਆਏਗੀ ਉਦੋਂ ਆਏਗੀ, ਪਰ ਸੁਖਬੀਰ ਬਾਦਲ ਦੇ ਐਲੀਗੇਸ਼ਨਾਂ ਦੇ ਨਾਲ ਇਹ ਸੰਕੇਤ ਮਿਲਣ ਲੱਗੇ ਕਿ ਸੁਖਬੀਰ ਸਿੰਘ ਬਾਦਲ ਦਾ shiromani Akali Dal Punjab ਦੀ ਸਿਆਸਤ 'ਚ ਜਿਸ ਤਰ੍ਹਾਂ ਨਾਲ ਜ਼ਮਾਨਤਾਂ ਜ਼ਬਤ ਕਰਾ ਰਿਹਾ ਹੈ, ਤੇ ਹੁਣ ਬੀਜੇਪੀ ਤੋਂ ਸਮਝੌਤੇ ਦੀ ਆਸ ਲਗਭਗ ਜਾਂ ਤਾਂ ਖਤਮ ਕਰ ਲਈ ਜਾਂ ਉਹਨਾਂ ਨੇ ਖਤਮ ਕਰਤੀ, ਉਸ ਤੋਂ ਬਾਅਦ ਕਿੱਥੇ ਖੜਾ ਹੈ। ਸੋ ਘੱਟੋ ਘੱਟ ਇਹ ਤਸਵੀਰ ਤਾਂ ਨਜ਼ਰ ਆ ਰਹੀ ਹੈ ਕਿ ਹੁਣ ਮੌਜੂਦਾ ਸਥਿਤੀਆਂ 'ਚ ਜਦੋਂ ਸੁਖਬੀਰ ਬਾਦਲ ਧੜੇ ਦੀਆਂ ਲਗਾਤਾਰ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਇਹ ਗੱਲ ਤਾਂ ਨਜ਼ਰ ਆਉਣ ਲੱਗ ਗਈ ਇਹਨਾਂ ਸਥਿਤੀਆਂ 'ਚ ਸੁਖਬੀਰ ਸਿੰਘ ਬਾਦਲ ਦਾ shiromani Akali Dal ਘੱਟੋ ਘੱਟ 2027 'ਚ ਸਰਕਾਰ ਬਣਾਉਣ ਦੀ ਦੌੜ 'ਚ ਖੜਾ ਹੋਵੇ, ਇਹ ਗੱਲ ਅਸੰਭਵ ਨਜ਼ਰ ਆ ਰਹੀ ਹੈ ਇਸ ਵਕਤ ਜੋ ਸਥਿਤੀਆਂ ਬਣੀਆਂ ਨੇ। ਕੱਲ੍ਹ ਨੂੰ ਹਾਲਾਤ ਬਦਲਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਕਿਸੇ ਤਰ੍ਹਾਂ ਦਾ ਸਮਝੌਤਾ ਕਰਾ ਦੇਣ, shiromani Akali Dal ਇਕੱਠਾ ਹੋ ਜਾਏ, ਕਿਉਂਕਿ ਇਤਿਹਾਸ ਦੇ ਵਿੱਚ ਕਈ ਵਾਰੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਵੀ ਸਰਬ ਹਿੰਦ shiromani Akali Dal ਬਣਾਇਆ ਸੀ, ਲੇਕਿਨ ਉਹ ਬਾਅਦ ਦੇ ਵਿੱਚ shiromani Akali Dal ਦੇ ਨਾਲ ਆ ਗਏ। ਹੁਣ ਭਵਿੱਖ 'ਚ giani harpreet singh ਦਾਅਵਾ ਕਰਦੇ ਨੇ shiromani Akali Dal ਦਾ ਪ੍ਰਧਾਨ ਨੇ, ਸੁਖਬੀਰ ਸਿੰਘ ਬਾਦਲ ਇੱਧਰ shiromani Akali Dal ਦੇ ਪ੍ਰਧਾਨ ਦਾ ਦਾਅਵਾ ਕਰਦੇ ਨੇ। ਕੀ ਪਤਾ ਭਵਿੱਖ 'ਚ ਇਹ ਇੱਕ ਹੋ ਜਾਣ, ਹੋਣ ਜਾਂ ਨਾ ਹੋਣ ਇਹ ਵਕਤ ਦੱਸੂਗਾ, ਪਰ ਪਤਾ ਕੁਝ ਨਹੀਂ ਕਿਹੜੀ ਧਿਰ ਰਲ ਜਾਵੇ, ਦੋ ਦਾ ਇੱਕ shiromani Akali Dal ਬਣ ਜਾਵੇ, ਕਿਉਂਕਿ ਇਤਿਹਾਸ 'ਚ ਇਸ ਤਰ੍ਹਾਂ ਕਈ ਵਾਰੀ ਹੋਇਆ। ਜਿੱਥੋਂ ਤੱਕ ਗੱਲ ਰਹੀ ਜਥੇਦਾਰ ਸਾਹਿਬਾਨਾਂ ਦੀ, ਅੰਕੜੇ ਆ ਗਏ ਨੇ। ਹਲੇ ਤੱਕ 7 ਜਥੇਦਾਰ ਸਾਹਿਬਾਨ shiromani akali dal ਦਾ ਪ੍ਰਧਾਨ ਬਣੇ ਨੇ। ਇਹ ਵੀ ਇਤਿਹਾਸ ਹੁਣ ਲਗਾਤਾਰ ਜਨਤਕ ਹੋ ਰਿਹਾ, ਲੋਕ ਇਹਨੂੰ ਪੜ੍ਹ ਰਹੇ ਨੇ, ਸਮਝ ਰਹੇ ਨੇ। ਬਾਕੀ ਦੇਖਦੇ ਹਾਂ ਕਿ ਸੁਖਬੀਰ ਸਿੰਘ badal ਦੇ ਇਹਨਾਂ ਇਲਜ਼ਾਮਾਂ ਤੋਂ ਬਾਅਦ ਜਿਹੜੀ ਸਿਆਸਤ ਨਵੀਂ ਸ਼ੁਰੂ ਹੋਈ ਹੈ, ਉਹਦਾ ਅੰਤ ਕਿਵੇਂ ਹੁੰਦਾ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਵਿਸਥਾਰ ਦੇ ਨਾਲ ਜਾਣਕਾਰੀ ਤੇ ਨਾਲ ਦੀ ਨਾਲ ਵੱਖ-ਵੱਖ ਪਹਿਲੂਆਂ ਨੂੰ ਦੇਖਦੇ ਹੋਇਆ ਜੋ ਤੁਹਾਡਾ ਸਿਆਸੀ ਐਨਾਲਿਸਿਸ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।